ਰਾਮਨੌਮੀ ਦੇ ਮੌਕੇ ਤੇ ਮਾਈਸਰ ਮੰਦਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਾਲਾਨਾ ਮੇਲਾ ਹੈ। ਸੰਗਤਾਂ ਮੱਥਾ ਟੇਕਣ ਦੇ ਲਈ ਲਾਈਨਾਂ 'ਚ ਖੜੀਆਂ, ਮੰਦਿਰ ਦੇ ਬਾਹਰ ਲੰਬੀ ਲਾਈਨ ਲੱਗੀ ਹੈ। ਸਵੇਰੇ ਤੜਕਸਾਰ ਤੋਂ ਤਿੰਨ ਵਜੇ ਤੋਂ ਸੰਗਤਾਂ ਮੱਥਾ ਟੇਕਣ ਲਈ ਆ ਰਹੀਆਂ। ਸੰਗਤਾਂ ਦੀਆਂ ਮਨੋਕਾਮਨਾ ਪੂਰੀ ਹੁੰਦੀਆਂ। ਹਰਿਆਣਾ ਪੁਲਿਸ ਵੱਲੋਂ ਵੀ ਸੁਰੱਖਿਆ ਕੇ ਪੁਖਤਾ ਇੰਤਜ਼ਾਮ ਕੀਤੇ ਹੈ। ਪੁਲਿਸ ਵੀ ਖੜੀ ਹੈ ਇੱਥੇ, ਪੁਲਿਸ ਪੂਰੀ ਚੈਕਿੰਗ ਕਰ ਰਹੀ ਹੈ। ਹਰ ਸੀਸੀਟੀਵੀ ਕੈਮਰੇ ਰਾਹੀਂ ਵੀ ਨਿਗਰਾਨੀ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਸ਼ਰਾਰਤੀ ਤੱਤਵ ਇਸ ਮੇਲੇ 'ਚ ਸ਼ਰਾਰਤ ਨਾ ਕਰ ਸਕੇ।
ਹਰ ਸਾਲ ਆਉਂਦੇ ਆ ਜੀ।
ਕਿਸ ਤਰ੍ਹਾਂ ਦੀ ਮਾਨਤਾ ਹੈ ਮਾਤਾ ਦੀ?
ਬਹੁਤ ਵਧੀਆ ਮਾਨਤਾ ਜੀ, ਹਰੇਕ ਦੀ ਮਤਲਬ ਪੂਰੀ ਹੁੰਦੀ ਹੈ ਮਾਨਤਾ, ਜੋ ਵੀ ਸੁੱਖ ਦਾ ਮਨੋਕਾਮਨਾ ਪੂਰੀ ਹੁੰਦੀ ਆ।
ਰਾਮਨੌਮੀ ਦੇ ਬਹੁਤ ਹੀ ਸ਼ੁਭ ਔਰ ਪਵਿੱਤਰ ਮੌਕੇ ਦੇ ਉੱਪਰ ਹਰ ਸਾਲ ਇੱਥੇ ਮਾਤਾ ਮਾਈਸਰ ਦਾ ਬਹੁਤ ਹੀ ਭਾਰੀ ਮੇਲਾ ਲੱਗਦਾ ਹੈ। ਸਾਰੇ ਨਰਾਤੇ ਇੱਥੇ ਦੂਰੋਂ ਬਾਹਰੋਂ ਕੀ ਸਮਾਣਾ, ਚੀਕਾ, ਹਰਿਆਣਾ, ਪੰਜਾਬ ਦੇ ਲੋਕ ਇੱਥੇ ਸ਼ਰਧਾ ਨਾਲ ਪੂਰੀ ਇੱਥੇ ਮੱਥਾ ਟੇਕਣ ਆਉਂਦੇ ਹੈ।
ਮਾਤਾ ਮਾਈਸਰ ਮੰਦਿਰ ਕਮੇਟੀ ਵੱਲੋਂ ਸਾਰੇ ਹੀ ਭਗਤਾਂ ਦਾ ਕੋਟੀ ਕੋਟੀ ਧੰਨਵਾਦ ਹੈ ਕਿ ਮਾਈਸਰ ਮਾਤਾ ਦਾ ਮੇਲਾ ਬਹੁਤ ਜ਼ੋਰ ਸ਼ੋਰ ਨਾਲ ਭਰ ਰਿਹਾ ਹੈ ਔਰ ਬਹੁਤ ਦੂਰ ਦੂਰ ਤੋਂ ਸੰਗਤ ਹਰਿਆਣੇ 'ਚੋਂ, ਚੰਡੀਗੜ੍ਹ ਤੋਂ, ਦਿੱਲੀ ਤੋਂ, ਪੂਰੇ ਪੰਜਾਬ 'ਚੋਂ ਮਾਤਾ ਦਾ ਮੇਲਾ ਦੇਖਣ ਵਾਸਤੇ ਸੰਗਤ ਬਹੁਤ ਦੂਰ ਦੂਰ ਤੋਂ ਆ ਰਹੀ ਹੈ। ਰਾਮਨੌਮੀ ਦਾ ਦਿਨ ਹੈ, ਉਹ ਬਹੁ- ਲੋਕਾਂ ਵਿੱਚ ਬਹੁਤ ਉਤਸ਼ਾਹ ਹੈ।
रामनवमी के अवसर पर सबको, सबसे पहले तो सभी को मैं रामनवमी की बधाई देता हूं। और यहाँ मंदिर माईसर में मंदिर माईसर कमेटी की तरफ से जो महामाई के मेले का आयोजन बहुत ही भव्य ढंग से किया गया है, बहुत ही कमेटी की तरफ से जो इंतजाम है किए गए हैं, सिक्योरिटी के रूप में भी सब सिक्योरिटी गार्ड लगाए गए हैं।
ਸਾਡੇ ਇੱਥੇ ਸਮਾਣਾ ਇਲਾਕੇ ਦੇ ਵਿੱਚ ਅ, ਮਾਈਸਰ ਮੰਦਿਰ ਇੱਕ ਬਹੁਤ ਹੀ ਪ੍ਰਾਚੀਨ ਮੰਦਿਰ ਹੈ, ਜਿੱਥੇ ਹਰ ਸਾਲ ਰਾਮਨੌਮੀ ਚੇਤ ਦੇ ਨ- ਨਰਾਤਿਆਂ ਵਿੱਚ ਰਾਮਨੌਮੀ ਦੇ ਦਿਨ ਇੱਕ ਬਹੁਤ ਭਾਰੀ ਮੇਲਾ ਲੱਗਦਾ ਹੈ। ਇੱਥੇ ਲੱਖਾਂ ਦੀ ਤਾਦਾਦ ਵਿੱਚ ਲੋਕ ਆ ਕੇ ਮੱਥਾ ਟੇਕਦੇ ਨੇ, ਸ਼ਰਧਾਲੂ ਆਉਂਦੇ ਨੇ। ਮੈਨੇ ਤਾਂ ਦੇਖਿਆ ਵੀ ਜਿਹੜਾ ਬੰਦਾ ਇੱਥੇ ਕੋਈ ਵੀ ਮੁਰਾਦ ਲੈ ਕੇ ਆਂਦਾ ਹੈ, ਮਹਾਮਾਈ ਤੇ ਸਾਡੇ ਲੌਂਕੜੀਏ ਜੀ ਜੋ ਕਿ ਬਹੁਤ ਹੀ ਵਿਸ਼ੇਸ਼ ਹੈ, ਜਿਨ੍ਹਾਂ ਦੇ ਘਰ 'ਚ ਕੋਈ ਔਲਾਦ ਨਹੀਂ ਹੁੰਦੀ ਤਾਂ ਉਹਨਾਂ ਦੇ ਇੱਥੇ ਆ ਕੇ ਔਲਾਦ ਦਾ ਵੀ ਬਹੁਤ ਵੱਡਾ ਦਾਨ ਮਿਲਦਾ ਹੈ। ਇੱਥੇ ਸਾਡੇ ਵੱਲੇ ਇੱਥੇ ਮੇਲੇ ਦੇ ਵਿੱਚ ਸ਼ਿਵ ਲੰਗਰ ਕਮੇਟੀ ਵੱਲੋਂ ਲੰਗਰ ਲਾਇਆ ਜਾਂਦਾ ਹੈ, ਉਧਰੋਂ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਵੀ ਲੰਗਰ ਲਾਇਆ ਜਾਂਦਾ ਹੈ। ਬਹੁਤ ਸੇਵਾ ਕਰਦੇ ਨੇ।
भगवान राम जी के जन्मदिन के उत्सव पर माता माईसर मंदिर समाना की तरफ से बहुत बड़ा आज मेला आयोजित किया गया है, जो कि पिछले नौ दिनों से नवरात्रों के दौरान यहाँ चल रहा है। श्रद्धालु पंजाब, हरियाणा, हिमाचल, दिल्ली, जहाँ भी कोई इस इलाके का आदमी निवास कर रहा है, उसकी ये कोशिश रहती है कि वो माता माईसर मंदिर के इस पावन त्योहार पर पधारे रामनवमी के दिन और दर्शन ले।
ਇਸ ਮੰਦਰ
शिव लंगर कमेटी द्वारा ये पैंतीसवां भंडारा अष्टमी और नवमी के दिन इधर माता माईसर मंदिर में आयोजित किया गया है।
मेले को देखते हुए हमें सिक्योरिटी के सिक्योरिटी टाइट की हुई है, अपने मुलाजिम लगाए हुए हैं, करीब तीस से चालीस मुलाजिम के अपने पुलिस के मुलाजिम है, वैसे भी प्राइवेट सिक्योरिटी भी है। एक जो सीसीटीवी कैमरे हैं, सीसीटीवी कैमरे की निगरानी में हम देख रहे हैं, बिल्कुल शांतिप्रिय मेला चल रहा है। मैं कोई शरारती तत्व है, उनकी पे निगरानी रखी हुई है, मेला शांतिप्रिय चल रहा है।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.